ਕਹਿੰਦਾ ਰੋਟੀਆਂ ਨਾ ਬਣਾ ਰਹੇ ਹੋ? ਤੇ ਕਹਿੰਦੀ ਸਾਡੇ ਕੋਲ ਨਹੀਂ ਪੱਕਦੀਆਂ। ਇੰਨਾ ਬੋਲੀ, ਇੰਨੀਆਂ ਬੋਲੀ, ਕਹਿੰਦੀ ਲੈ ਅਸੀਂ ਕਿੱਥੋਂ ਨੱਬੇ ਨੱਬੇ ਰੋਟੀਆਂ ਪਕਾ ਕੇ ਦਈਏ।
ਚਾਈ ਚਾਈ ਤੂੰ ਫੋਨ ਬੰਦ ਕਰ, ਮੈਂ ਆਈ ਆਈ ਦਸਾਂ ਮਿੰਟਾਂ ਚ।
ਆ ਚੱਲ ਆ ਜਾ, ਆ ਜਾ, ਦਸ ਮਿੰਟ ਚ ਆ ਜਾ, ਫਟਾਫਟ ਆ, ਆ ਜਾ, ਆ ਜਾ, ਆ ਜਾ।
ਕਰ ਕਰ।
ਚਲ ਮੈਂ ਰੋਟੀ ਬਣਾ ਦਾਂ ਝਾਈ ਜੀ ਨੂੰ। ਇੱਕ ਦੋ ਫੁਲਕੇ ਖਾਣੇ ਸਾਰਿਆਂ ਨੇ। ਪਤਾ ਨਹੀਂ ਕੀ ਗੱਲ ਹੈ, ਸਾਡੇ ਘਰ ਕੀ ਹੋ ਗਿਆ, ਕਲੇਸ਼ ਹੀ ਪਿਆ ਰਹਿੰਦਾ ਵਾ। ਉੱਠਦਿਆਂ ਸਾਰ ਕਲੇਸ਼, ਸ਼ਾਮੀ ਕਲੇਸ਼, ਰਾਤੀ ਕਲੇਸ਼। ਕੋਈ ਚੀਜ਼ ਖਾਣੀ ਸਾਡੀ ਸ਼ੁਰੂਆਤ ਹੀ ਕਲੇਸ਼ ਤੋਂ ਹੁੰਦੀ ਹੈ। ਇਹ ਸਾਰਾ ਕਲੇਸ਼ ਨਾ ਇਹ ਦੀਦੀ ਕਾਰਨ ਹੀ ਪੈਂਦਾ ਵਾ। ਇੱਕ ਦੀਦੀ ਚੱਜ ਦੇ ਹੋਣ ਨਾ ਤੇ ਘਰ ਨਾ ਪੂਰਾ ਸਵਰਗ ਸਾਡਾ ਬਣ ਜੇ। ਓਹੋ ਹਾਏ ਹਾਏ, ਇਹ ਤੇ ਦੀਦੀ ਦੀ ਆਵਾਜ਼ ਹੀ।
ਨੀ ਮੰਜੂ,
ਕੋਈ ਹਾਲ ਨਹੀਂ, ਆ ਗਈ ਉਹ। ਹੁਣ ਸਵਾਹ ਰੋਟੀ ਨਸੀਬ ਹੋਣੀ ਓ। ਮੈਂ ਤੇ ਕਿਹਾ ਸੀ ਆਰਾਮ ਨਾਲ ਰੋਟੀ ਖਾ ਲੈਂਦੇ ਚੱਜ ਨਾਲ ਤੇ ਦੋ ਮਿੰਟ ਹਟ ਕੇ ਹੀ ਆ ਜਾਂਦੀ। ਆ ਗਈ ਪ੍ਰਧਾਨੋ, ਪੁੱਛਾਂ ਜਾ ਕੇ ਉਹਨੂੰ ਮੈਂ। ਕੋਈ ਹਾਲ ਨਹੀਂ।
ਮੰਜੂ,
ਆਈ ਆਈ ਦੀਦੀ, ਆਨੀ ਆ, ਰੁਕ। ਹਾਏ, ਇਹ ਮੋਟੋ ਜੇ ਨੂੰ ਵੀ ਟਿਕਾ ਨਹੀਂ ਆਂਦਾ, ਤੇ ਜੇ ਆਣਾ ਹੀ ਸੀ ਤੇ ਮਾਂ ਨਾਲ ਹੀ ਆ ਜਾਂਦੀ। ਮਾਂ ਨੇ ਪੱਲਾਂ ਵੱਖਰਾ ਮੱਥਾ ਲਾਇਆ ਈ, ਅੰਡੇ ਆ ਕੇ ਵੱਖਰਾ ਮੱਥਾ ਲਾਣਾ ਈ। ਹਜੇ ਤੇ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਹੋਈ।
ਨੀ ਬੂਆ ਖੋਲ।
ਨੀ ਖੋਲਦੀ ਆ ਭੈਣ ਮੇਰੀ, ਇਹ ਖੋਲਦੀ ਆ, ਗੈਸ ਬੰਦ ਕਰਦਾ, ਸਬਜ਼ੀ ਨਾ ਸੜ ਜਾਵੇ ਕਿਤੇ। ਸਬਜ਼ੀ ਕੀ ਸੜਨੀ ਆ, ਸਾਡਾ ਤਨ ਮਨ ਆਪਣਾ ਸੜਿਆ ਪਿਆ ਵਾ, ਉਹਨੇ ਹੋਰ ਸਾੜ ਦੇਣਾ ਈ।
ਨੀ ਖੋਲ ਦੇ ਬੂਆ, ਖੋਲਣ ਕਿਉਂ ਨਹੀਂ ਡਈ ਹੈ ਦੱਸ?
ਆ ਗਈ, ਆ ਗਈ ਦੀਦੀ, ਆ ਗਈ ਆ। ਕੋਈ ਹਾਲ ਨਹੀਂ ਇਹਦਾ। ਆ ਗਈ, ਆ ਗਈ।
ਨੀ ਮੇਰੀ ਗੱਲ ਸੁਣ, ਤੁਸੀਂ ਸੁੱਤੀਆਂ ਹੋਈਆਂ ਸੀ? ਮੈਂ ਕਦੋਂ ਦਾ ਬੂਹਾ ਖੜਕਾਣ ਡਈ ਆ।
ਸ- ਉਹ ਦੀਦੀ ਸਤਿ ਸ਼੍ਰੀ ਅਕਾਲ।
ਉਹ ਸੱਸੀ ਗੱਲ ਤੇ ਤੇਰੀ ਬਾਅਦ ਚ ਹੋ ਜਾਊਗੀ। ਕਦੋਂ ਦਾ ਮੈਂ ਬੂਹਾ ਖੜਕਾਣ ਡਈ ਆ, ਇੰਨਾ ਟਾਈਮ ਲੱਗਦਾ ਬੂਹਾ ਖੋਲਣ ਨੂੰ?
ਹਾਏ, ਤੁਸੀਂ ਘੋੜੇ ਸਵਾਰ ਵੱਕਣ ਹੀ ਆਂਦੇ ਪਏ ਹੋ, ਕੀ ਹੋ ਗਿਆ ਤੁਹਾਨੂੰ?
ਘੋੜੇ ਸਵਾਰ ਵਾਂਗੂ ਆਣ ਡਏ ਜੇ। ਕੋਈ ਤੁਹਾਨੂੰ ਅਕਲ ਹੈਗੀ ਕਿ ਨਹੀਂ ਗੀ ਮਾਸਾ ਭੋਰਾ?
ਨਹੀਂ, ਅਕਲ ਤੇ ਦੀਦੀ ਵਾਧੂ ਹੋ ਗਈ, ਤੁਸੀਂ ਆਂਦੇ ਅਕਲ ਸੁਣਾਉਣ ਲੱਗ ਪਏ ਹੋ।
ਜੇ ਅਕਲ ਹੁੰਦੀ ਨਾ ਤੇ ਆਹ ਕੋਈ ਨਹੀਂ ਸੀ ਕਰਨਾ ਜੋ ਕਰਨ ਡੇ। ਆ ਲੈ ਫੜ ਡੱਬਾ ਤੇ ਨਾਲੇ ਮੇਰੀ ਗੱਲ ਸੁਣ।
ਹਾਏ, ਮੈਂ ਤੇ ਅੱਜ ਖੁਸ਼ ਹੋ ਗਈ, ਕੀ ਲਿਆਇਓ ਖਾਣ ਵਾਸਤੇ?
ਕੁਝ ਨਹੀਂ ਆ ਸਬਜ਼ੀ ਕੱਲ ਤੂੰ ਇੰਨੀ ਕੁ ਭੇਜੀ ਓ? ਤੈਨੂੰ ਪਤਾ ਨਹੀਂ ਸੁੱਖ ਨਾਲ ਕਿੰਨਾ ਸਾਡਾ ਟੱਬਰ ਹੈ, ਉਹਨਾਂ ਨੇ ਖਾਣੀ ਸੀ।
ਦੀਦੀ ਨਹੀਂ, ਡੋ ਮੈਂ ਤੇ ਐਡਾ ਵੱਡਾ ਡੋਲ ਭਰ ਕੇ ਭੇਜਿਆ, ਇਹਦੇ ਚ ਤੇ ਚਟਨੀ ਬਣਾ ਕੇ ਭੇਜੀ ਸੀ ਤੁਹਾਨੂੰ ਮੂਲੀਆਂ ਦੀ, ਤੇ ਇੰਨੀ ਚਟਨੀ ਥੋੜੀ ਹੈ ਦੀਦੀ।
ਅੱਛਾ। ਆਹੋ, ਤੇ ਮੇਰੀ ਗੱਲ ਸੁਣ, ਕੀ ਬਣਾਇਆ ਰਾਤੀ? ਯਾਨੀ ਕਿ ਅੱਜ ਰਾਤ ਵਾਸਤੇ ਕੀ ਬਣਾਇਆ? ਤੁਸੀਂ ਤਾਂ ਦਿਨੇ ਸੁੱਤੀਆਂ ਉੱਠੀਆਂ ਸਬਜ਼ੀ ਬਣਾ ਲੈਂਦੀਆਂ। ਤੇ ਆ ਲੈ ਫੜ ਸਬਜ਼ੀ ਬਣਾ ਬਣਾ ਕੇ ਨਾ ਚੰਗੀ ਤਰ੍ਹਾਂ ਤੇ ਪਾ ਦੇ, ਮੈਂ ਲੈ ਕੇ ਆਉਣਾ।
ਦੀਦੀ ਅਜੇ ਤੁਸੀਂ ਆਏ ਹੋ, ਪਹਿਲਾਂ ਖਾ ਤੇ ਲਓ, ਪਹਿਲਾਂ ਤੁਹਾਨੂੰ ਲਿਜਾਣ ਦੀ ਪੈ ਗਈ ਜੇ।
ਨਾਲੇ ਮੇਰੀ ਗੱਲ ਸੁਣ, ਆ ਪੁਸ਼ਪਿੰਦਰ ਮੇਰੀ ਮਾਂ ਨੂੰ ਕੀ ਕਹਿੰਦੀ ਆ?
ਕੁਛ ਨਹੀਂ ਕਿਹਾ ਦੀਦੀ ਉਹਨਾਂ ਨੇ, ਝਾਈ ਨਹੀਂ ਤੁੱਖਣੀ ਲਾਈ ਜਾਂਦੇ।
ਮੇਰੀ ਗੱਲ ਸੁਣ ਜਾ ਮੰਜੂ, ਚੁੱਪ ਕਰਕੇ ਰਿਹਾ ਕਰ। ਤੂੰ ਨਾ ਵੱਡੀ ਦੇ ਬਹੁਤਾ ਨਾ ਆਖੇ ਨਾ ਲੱਗਿਆ ਕਰ, ਹੈਗੀ ਕਿੱਥੇ ਉਹ ਵੱਡੀ?
ਚਲ ਇੱਥੇ ਹੀ ਹੋਣੇ, ਹੁਣ ਲੜੋ ਨਾ, ਆਂਦੇ ਆਏ ਹੋ ਤੇ ਬੈਠੋ।
ਤੂੰ ਚੁੱਪ ਕਰ, ਰੋਟੀ ਬਣਾ ਕੇ ਲੈ ਕੇ ਆ ਮੇਰੇ ਵਾਸਤੇ ਦੋ ਫੁਲਕੇ।
ਕੋਈ ਹਾਲ ਨਹੀਂ ਸੱਚੀ ਇੰਨਾ ਦਾ। ਹਜੇ ਆਏ ਹੀ ਤੇ ਮੈਂ ਤੇ ਸੋ ਖੁਸ਼ ਹੋ ਗਈ ਆ ਕਿ ਪਹਿਲੀ ਵਾਰੀ ਦੀਦੀ ਕੁਛ ਲੈ ਕੇ ਆਏ ਹੋਣੇ, ਤੇ ਖਾਲੀ ਡੋਲੂ। ਹਾਏ, ਪੰਜ ਰੁਪਏ ਦਾ ਬਿਸਕੁਟਾਂ ਦਾ ਪੈਕਟ ਹੀ ਲੈ ਆਵੇ ਬੱਚਿਆਂ ਵਾਸਤੇ। ਦਿਲ ਹੀ ਨਹੀਂ ਹੈਗਾ, ਬਸ ਲਿਜਾਣ ਦਾ ਦਿਲ ਹੈਗਾ। ਪਾ ਦੇ, ਆਈ ਬਾਅਦ ਚ ਹੀ ਤੇ ਰਾਤ ਦੀ ਸਬਜ਼ੀ ਪਾ ਦੇ, ਰੋਟੀ ਪਾ ਦੇ। ਸਾਨੂੰ ਵੀ ਨਾਲ ਹੀ ਲੈ ਜੇ ਹਾਂ ਆਪਣੇ ਘਰ, ਦੋ ਚਾਰ ਦਿਨ ਉੱਥੇ ਬਣਾ ਕੇ ਖਵਾ ਦਿੰਦੇ ਆ। ਪਰ ਕਿੱਥੋਂ, ਇੱਥੇ ਤੇ ਭਰਾਵਾਂ ਦੇ ਪੈਸੇ ਲੱਗਣੇ ਆ ਨਾ, ਭਰਜਾਈਆਂ ਦੇ ਲੱਗਣੇ ਆ, ਆਪਣੇ ਥੋੜੀ ਲੱਗਣੇ ਆ।
ਝਾਈ,
ਹਾਂ ਧੀਏ, ਆ ਜਾ।
ਹਾਏ ਹਾਏ ਝਾਈ, ਕੀ ਹੋਇਆ ਹੈ? ਕੀ ਹੋਇਆ?
ਨੀ ਕੁਛ ਨੀ, ਕੁਛ ਨਾ ਪੁੱਛ ਨੀ ਧੀਏ।
ਹਾਂ, ਕੀ ਹੋ ਗਿਆ? ਕੀ ਲੜ ਕੀ ਲੜੀਆਂ ਤੇਰੇ ਨਾਲ?
ਨੀ ਇੰਨਾ ਨੀ ਆ ਇੰਨਾ ਲੜਦੀਆਂ ਈ ਮੇਰੇ ਨਾਲ, ਇੰਨਾ ਲੜਦੀ। ਆ ਵੇਖ, ਹੁਣ ਹੀ ਸੁਣ ਲੈ।
ਹਾਂ।
ਉਹ ਵੇਖ, ਉਹ ਵੇ ਆਹ ਧੁੱਪੇ ਤੇ ਮੈਂ ਛਾਵੇਂ ਮਰਨ ਡਈ ਓ। ਆ ਵੇਖ,
ਠਹਿ ਆ ਆ ਜਰਾ ਇਧਰ ਜਰਾ ਮੈਂ ਗੱਲ ਕਰ। ਕਿਹਾ ਕੀ ਸੀ ਤੈਨੂੰ ਇਹਨੇ?
ਇਹ ਇਹ ਮੈਨੂੰ ਕਹਿੰਦੀ ਹੈ, ਤੇਰੀ ਧੀ ਨੇ ਤੈਨੂੰ ਭੁੱਖਿਆ ਕਰ ਦਿੱਤਾ, ਤੇਰੀ ਧੀ ਨੇ ਤੈਨੂੰ ਰੋਟੀ ਨਹੀਂ ਦਿੱਤੀ, ਸਾਡੇ ਕੋਲ ਨਹੀਂ ਰੋਟੀਆਂ ਪੱਕਣੀਆਂ। ਇੰਨਾ ਲੜੀ, ਇੰਨਾ ਬੋਲੀ।
ਉਹ ਝਾਈ, ਤੂੰ ਚੁੱਪ ਕਰ।
ਚੱਲ ਆ ਚੱਲ।
ਨਹੀਂ, ਮੇਰੀ ਗੱਲ ਸੁਣ, ਹੈ ਹੈਗੀ ਤਾਂ ਤੂੰ ਵੱਡੀ ਆ ਮੇਰੇ ਤੋਂ, ਪਰ ਤੈਨੂੰ ਮਾਸਾ ਪੂਰਾ ਸ਼ਰਮ ਨਹੀਂ ਹੈਗੀ? ਤੂੰ ਬੋਲਦੀ ਕਿਸ ਤਰ੍ਹਾਂ ਸੱਸ ਨਾਲ?
ਤੈਨੂੰ ਨਹੀਂ, ਤੈਨੂੰ ਸ਼ਰਮ ਨਹੀਂ ਆਂਦੇ? ਸਤਿ ਸ੍ਰੀ ਅਕਾਲ ਵੀ ਕਰੀਦੀ ਆ, ਹਾਲ ਚਾਲ ਵੀ ਕਰੀਦਾ ਪੁੱਛਣ।
ਕਾਹਦੀ ਸੱਸੀ ਗੱਲ ਕਰਾਂ? ਨਹੀਂ, ਤੂੰ ਬੜਾ ਸੱਸ ਨੂੰ ਪੁੱਛਦੀ, ਤੇਰੇ ਨਾਲ ਮੈਂ ਸੱਸੀ ਗੱਲ ਕਰਾਂ ਹੈ ਜਿਹੜੀ?
ਨਹੀਂ, ਸੱਸ ਨੂੰ ਕੀ ਨਹੀਂ ਪੁੱਛੀਦਾ?
ਕੀ ਪੁੱਛ ਤੂੰ ਉਹਨੂੰ ਕਿ ਤੇਰੀ
ਮੰਜੇ ਤੇ ਬੈਠੀ ਐ ਚੌੜੀ ਹੋ ਕੇ, ਹੋਰ ਉਹਨੂੰ ਕੀ ਪੁੱਛਣਾ?
ਨਹੀਂ ਤੇ ਤੂੰ ਧੁੱਪੇ ਆ ਹੈ, ਸ਼੍ਰੀ ਦੇਵੀ ਬਣ ਕੇ ਇੱਥੇ ਖਲੋਤੀ ਆ ਤੇ ਉਹਨੂੰ ਵਿਚਾਰੇ ਨੂੰ ਠੰਡੇ ਥਾਂ ਪਾਇਆ ਆਈ।
ਨਹੀਂ ਮੈਂ ਬਾਇਆ ਨਹੀਂ, ਮੈਂ ਚੁੱਕ ਕੇ ਬਿਠਾਇਆ ਉੱਥੇ, ਉਹ ਆਪਣੀ ਮਰਜ਼ੀ ਨਾਲ ਚੌੜੀ ਹੋ ਕੇ ਬੈਠੀ ਮੰਜੇ ਤੇ।
ਨਹੀਂ ਚੁੱਕ ਨਹੀਂ ਤੇ ਤੇਰੀ ਤੇ ਤੇਰੇ ਮੂੰਹ 'ਚ ਤੇਰੇ ਮੂੰਹ 'ਚ ਜ਼ਬਾਨ ਨਹੀਂ ਹੈਗੀ, ਤੂੰ ਕਹਿ ਨਹੀਂ ਸਕਦੀ ਝਾਈ ਇੱਥੇ ਬੈ?
ਮੈਂ ਖੜੀ ਹੋਆ, ਮੈਂ ਬੈਠੀ ਨਹੀਂ।
ਨਹੀਂ, ਤੁਸੀਂ ਤਾਂ ਚਾਹੁੰਦੀਆਂ ਜੇ ਦੋਵੇਂ ਜਾਣੀਆਂ ਕਿ ਮੇਰੀ ਮਾਂ ਦਾ ਕਦੋਂ ਰਾਮ ਰਾਮ ਸੱਤ ਹੋਵੇ ਤੇ ਤੁਸੀਂ ਇੱਥੇ ਆਪਣੀ ਚੌਧਰ ਚਲਾਓ।
ਮੇਰੀ ਗੱਲ ਸੁਣ, ਗੱਲ ਸੁਣ, ਜਦੋਂ ਰਾਮ ਰਾਮ ਸੱਤ ਹੋਣਾ ਨਾ, ਸਾਰਿਆਂ ਦਾ ਹੋ ਜਾਣਾ।
ਹਾਂ, ਸੁਣਾ ਸੁਣਾ। ਆਹੋ, ਉਹ ਤਾਂ ਹੋਣਾ ਆ।
ਜਦੋਂ ਵੇਲਾ ਆਣਾ ਉਦੋਂ ਹੋ ਹੀ ਜਾਣਾ।
ਤੂੰ ਤਾਂ ਚਾਹੁੰਦੀ ਆ, ਤੂੰ ਤਾਂ ਚਾਹੁੰਦੀ ਆ ਕਿ ਘੜੀ ਵੀ ਨਾ ਆਵੇ ਤੇ ਹੁਣੇ ਬਸ ਇਹਦਾ ਫੱਟਾ ਇੱਥੇ ਪਵੇ।
ਆ ਨਹੀਂ, ਮੇਰੀ ਗੱਲ ਸੁਣ, ਕੀ ਪਤਾ ਚਾਹੀਦਾ ਰਾਮ ਰਾਮ ਸੱਤ ਹੋਣਾ, ਤੇਰਾ ਹੋਣਾ ਕਿ ਮੇਰਾ ਹੋਣਾ।
ਨੀ ਤੇ ਨੀ ਤੇਰੇ ਮੂੰਹ 'ਚ ਪੈਣ ਕੋਲੇ, ਉਹ ਵੀ ਭਖਦੇ ਹੋਏ।
ਅੱਛਾ ਅੱਛਾ, ਠੀਕ ਹੈ,
ਨੀ ਜਿੱਡੀ ਤੇਰੀ ਜ਼ਬਾਨ ਆ। ਆ ਝਾਈ ਵੇਖ ਲਾ, ਆ ਤੇਰੇ ਹੁੰਦਿਆਂ ਮੈਨੂੰ ਮਾਰਨ ਡਈ। ਇਹਨੂੰ ਇਹਨੂੰ ਦੱਸ।
ਨੀ ਨੀ
ਨਹੀਂ, ਰਹਿਣ
ਤੂੰ ਰੱਖ ਨਹੀਂ ਤੂੰ।
ਨੀ ਪਰੇ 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 ਹੋ ਨੀ ਜਰਾ, ਉਹ ਪਰੇ ਹੋ ਜਾ ਤੂੰ, ਮੈਂ ਤੈਨੂੰ ਕਹਿਣ ਡਈ ਆ।
ਦੇ। ਉਹ ਝਾਈ ਛੱਡ ਦੇ, ਛੱਡ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ ਪਰਾਂ, ਫੇਰ ਕਹੂਗੀ।
ਉਹ ਮੇਰੀ ਗੱਲ ਸੁਣ ਲੈ, ਜਿੰਨੀ ਦੇਰ ਤੂੰ ਸਾਡੇ ਘਰ ਆਣਾ ਬੰਦ ਨਹੀਂ ਨਾ ਕਰਨਾ, ਇਹ ਸਾਡੇ ਘਰ ਦੇ ਕਲੇਸ਼ ਨਹੀਂ ਮੁੱਕ ਸਕਦੇ।
ਆਏ ਹਾਏ ਝਾਈ, ਤੇਰੇ ਹੁੰਦਿਆਂ ਮੈਨੂੰ ਕਦੀ ਘਰ ਨਾ ਵੜਿਆ, ਕੱਲੀ ਕੱਲੀ ਮੈਂ ਭੈਣ, ਮੈਨੂੰ ਝਾਈ ਕਦੇ
ਆ ਆ ਨੀ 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 ਤੇ ਜਸਵੀਰ
ਨਹੀਂ
ਘਰ ਨਾ
ਕਾਹਨੂੰ ਤੂੰ ਰੋਣ ਡਈ ਐ?
ਖੁਸ਼ੀ, ਇਹ ਡਰਾਮੇ
ਵੜਿਆ ਕਰ।
ਨੀ ਨੀ ਅਹ, ਜਸ
ਬੰਦ ਕਰ ਦੇ, ਹੁਣ ਬੜੇ ਕਰ ਲਈ।
ਮੈਨੂੰ ਕਦੀ ਘਰ ਨਾ ਵੜਿਆ ਕਰ ਝਾਈ, ਮੈਨੂੰ ਕਦੀ ਘਰ ਨਾ ਵੜਿਆ।
ਮੈਂ ਕਹਿੰਦੀ ਆ ਤੂੰ ਤੂੰ ਖੜੀ ਹੋ, ਇੱਕ ਮਿੰਟ ਖੜੀ ਹੋ ਤੇ ਖੜੀ ਹੋ।
ਨਹੀਂ, ਮੈਂ ਨਹੀਂ ਖੜੀ ਹੋਣਾ, ਮੈਂ ਵੇਖੀ ਆਪਣੇ ਭਰਾ ਨੂੰ ਕੰਦੀ ਨਹੀਂ, ਮੈਂ ਇਹਨੂੰ
ਅੱਛਾ,
ਤੂੰ ਲੰਮੇ ਪੈ
ਕੰਦੀ
ਆਹ ਨੀ ਨੀ ਤੇਰੀ
ਜਾ, ਉਹ ਖੜੀ ਜੋ ਤੇ ਲੰਮੇ ਹੀ ਪੈ ਜਾ।
ਨਹੀਂ, ਤੇਰੇ ਮੂੰਹ 'ਚ ਸੱਪ ਡੱਗ ਜੇ ਤੇਰੇ ਮੂੰਹ 'ਚ।
ਜ਼ਬਾਨ ਬੰਦ ਹੋਣੀ ਕਿ ਨਹੀਂ ਹੋਣੀ? ਨੀ ਤੇਰੀ ਜ਼ਬਾਨ ਕਿਤੇ ਬੰਦ ਹੋਣੀ ਕਿ ਨਹੀਂ ਹੋਣੀ ਹੈ?
ਨਹੀਂ ਹੋਣੀ, ਮੇਰੀ ਨਹੀਂ ਹੋਣੀ।
ਜਿੰਨਾ ਚਿਰ ਮੈਂ ਜਿੰਦੀ ਹੋ, ਮੈਂ ਦੱਸਾਂ, ਇਹਨੂੰ ਕੋਈ ਨਹੀਂ ਰੋਕ
ਹਾਏ
ਜਰਾ ਮਾਂ
ਸਕਦਾ।
ਹਾਏ ਹਾਏ
ਤੇਰੀ ਕੰਨ 'ਚ ਵਾਲਾ ਪਾਉਂਦੀ, ਭੁੜਕਦੀ ਆ ਜਾਣੀ ਹੈ,
ਆਹੋ
ਹਾਏ, ਨੀ ਆਏ ਝਾਈ ਮੈਨੂੰ ਕਹਿੰਦੀ,
ਚਿੱਤੜ ਚੁੱਕਦੀ ਤੇ ਇੱਥੇ ਆ ਜਾਂਦੀ ਹੈ ਲੜਾਈਆਂ ਪਾਣ। ਚੱਲ ਇਹ ਚੰਗਾ ਈ, ਇਹ ਵਧੀਆ ਈ।
ਆਹੋ, ਨੀ ਮਾਰਨੀ ਮੈਂ ਤੇਰੇ ਮੈਂ ਤੇ- ਚੱਲ ਨਹੀਂ ਜਸਵੀਰ, ਤੂੰ ਉੱਠ, ਚੁੱਪ ਕਰ ਨੀ ਧੀਏ, ਤੂੰ ਚੁੱਪ ਕਰ ਜਾ।
ਨੀ ਝਾਈ ਮੈਨੂੰ ਕਹਿੰਦੀ ਨਾ ਆਇਆ ਕਰ। ਨੀ ਝਾਈ,
ਹਾਏ ਹਾਏ, ਇਹ ਕੀ ਹੋ ਗਿਆ ਇੱਥੇ ਦੀਦੀ?
ਆਏ ਹਾਏ, ਚੁੱਪ ਕਰ।
ਮੈਨੂੰ
ਨੀ ਆ ਕੀ ਹੋ ਗਿਆ? ਆ ਸਾਰਾ ਸਿਆਪਾ ਹੀ।
ਇਹ ਡਰਾਮਾ ਨਵਾਂ ਹੁੰਦਾ ਪਿਆ ਈ।
ਉਹ ਭੈਣ ਜੀ ਚੁੱਪ ਕਰੋ, ਜਾ ਰੱਬ ਦੇ ਅੱਗੇ ਮੱਥਾ ਟੇਕ ਕੇ ਆਓ, ਜਾਓ ਤੁਸੀਂ ਜਾਓ।
ਆ
ਉੱਠੋ ਦੀਦੀ
ਆਹ ਜਾ।
ਨਹੀਂ, ਮੈਨੂੰ ਕਹਿੰਦੀ ਘਰ
ਉੱਠੋ।
ਨੀ ਮੰਜੂ, ਤੂੰ ਇਹਨੂੰ ਸਾਂਭ, ਇਹਨੂੰ ਸਾਂਭ, ਮੈਂ ਮੱਥਾ ਟੇਕ ਕੇ ਆਨੀ ਆ।
ਨਾ ਵੜਿਆ ਕਰ।
ਮੇਰੇ ਕੋਲ ਨੀ ਇਹ ਡਰਾਮੇ ਵੇਖੇ ਜਾਂਦੇ,
ਹਾਏ
ਉਹ ਜਾ ਭੈਣ
ਆਹੋ
ਬੜੇ ਵੇਖ ਲਏ।
ਜਾ।
ਆ ਜਾ
ਨੀ ਜਾ,
ਹੁਣ ਆਣਾ ਨਹੀਂ
ਨੀ ਜਾ ਜਾ।
ਨਿਕਲ ਗਾ ਇੱਥੇ।
ਨਹੀਂ, ਹੁਣ ਆਣਾ ਨਹੀਂ ਜਲਦੀ, ਸਾਡੇ ਘਰ ਛੇਤੀ ਨਹੀਂ ਆਣਾ ਤੂੰ।
ਦੀਦੀ ਉੱਠੋ।
ਚੱਲ ਉੱਠ ਨੀ, ਉੱਠ ਜਸਵੀਰ, ਉੱਠ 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 ਉੱਠ।
ਨੀ ਮੰਜੂ, ਇਹਨੂੰ ਸਾਂਭ ਤੂੰ, ਮੇਰੇ ਕੋਲ ਡਰਾਮੇ ਨਹੀਂ ਦੇਖੇ, ਮੈਂ ਤਾਂ ਖਿੱਚ ਚੜਦੀ ਵੀ ਹੋ, ਮੈਂ ਕਿਤੇ ਇੱਟ ਫੜ ਕੇ ਸਿਰ ਨਾ ਪਾੜ ਦਿਆਂ।
ਹਾਏ ਹਾਏ, ਇੱਟ ਬਾਅਦ ਚ।
ਹਾਏ ਹਾਏ, ਨੀ
ਆਏ ਵੇਲਾ ਨੀ,
ਦੁਖੀ ਮੈਂ ਇਹਦੇ ਕੋਲ ਲੱਗੀ।
ਜਾ ਨੀ ਜਾ।
ਵੇਲਾ ਨੀ, ਸਿਰ ਮਾਰਨ ਲੱਗੀ
ਹਾਂ,
ਨੀ
ਨੀ ਇੱਟ ਇੱਟ ਮੈਂ।
ਸਾਂਭ ਲੈ ਇਹਨੂੰ।
ਨੀ ਚੱਲ ਨੀ, ਨਿਕਲ ਬਾਹਰ, ਚੱਲ ਇੱਥੋਂ ਨਿਕਲ, ਚੱਲ ਚੱਲ ਤੂੰ ਉੱਥੋਂ ਉੱਠ, ਚੱਲ ਚੱਲ,
ਹਾਂ, ਐਵੇਂ ਜਾਨ ਖਾਧੀ ਹੈ, ਇੱਥੇ ਡਰਾਮੇ ਕਰਨ ਰੋਜ਼ ਆ ਜਾਂਦੀ ਸਾਡੇ ਘਰ।
ਚਲੋ ਉੱਠੋ ਦੀਦੀ, ਉੱਠੋ ਤੁਸੀਂ, ਉੱਠੋ।
ਚੱਲ ਭੱਜ ਜਾ, ਚੱਲ ਉੱਠ ਉੱਠ।
ਕੀ ਝਾਈ ਤੂੰ ਤਮਾਸ਼ਾ ਲਵਾਇਆ ਆਈ?
ਆ ਮੈਂ ਕੱਢ ਦਿੱਤਾ ਈ ਇਹਨੂੰ ਬਾਹਰ, ਮੈਂ ਦੱਸਾਂ।
ਕੀ ਹੈ? ਚੁੱਪ ਕਰੋ, ਰੋਵੋ ਨਾ ਨਾ ਰੋ।
ਆ ਆ ਚੱਲ ਚੁੱਪ ਕਰ,
ਤੁਸੀਂ ਵੀ ਨਹੀਂ ਚੁੱਪ ਰਹਿੰਦੇ, ਤੁਸੀਂ ਬਹੁਤ ਜ਼ਿਆਦਾ ਬੋਲਦੇ ਹੋ।
ਨੀ ਮੈਨੂੰ ਕਹਿੰਦੀ ਇੱਥੇ ਨਾ ਵੜਿਆ ਕਰ,
ਕਾ ਵੜਨਾ ਕਰ।
ਤੇ ਤੁਸੀਂ ਵੀ ਤਾਂ ਕੁਛ ਕਿਹਾ ਹੀ ਹੋਣਾ।
ਮੈਨੂੰ ਕਹਿੰਦੀ ਤੇਰਾ ਮੈਂ ਸਿਰ ਫਾੜ ਦੇਣਾ।
ਉਹ ਦੀਦੀ ਮੇਰੀ ਝਾਈ, ਮੇਰੀ ਗੱਲ ਸੁਣ, ਚੁੱਪ ਕਰ ਝਾਈ, ਮੇਰੀ ਗੱਲ ਇੱਕ ਮਿੰਟ ਝਾਈ, ਤੂੰ ਚੁੱਪ ਰਹਿ।
ਓਏ ਓਏ, ਨੀ ਪਾੜ ਪਾੜ ਕੇ ਤੇ ਕਿਤੇ ਜਾਂਦੀ ਤੇ ਇਹ ਪਹਿਲਾਂ ਮੇਰੀ ਗੱਲ ਆ ਆ ਕਿਤੇ ਸੁੱਕਾ ਬਚ ਜਾਂਦੀ ਆਪ ਹੈ। ਜੇ ਤੇਰੇ ਸਿਰ ਨੂੰ ਤੈਨੂੰ ਹੱਥ ਵੀ ਲੱਗਦਾ, ਇਹ ਚੁੰਡੀ ਵੀ ਵੜਦੀ ਨਾ, ਤੇ ਮੈਂ ਇਹਨੂੰ ਛੱਡਣਾ ਨਹੀਂ ਸੀ।
ਅੱਛਾ ਇਹ ਤੂੰ ਸਾਰੀ ਉਮਰ ਇਹੀ ਕੁਛ ਕ-
ਫੇਰ ਤੇ ਬੜੀ ਦੂਰ ਦੀ ਗੱਲ ਹੈ।
ਹਾਏ
ਦੀਦੀ ਤੁਹਾਡਾ ਕੋਈ ਸਿਰ ਪਾਟ ਸਕਦਾ ਵਾ? ਚਲੋ ਉਹ ਤੇ ਚਲੋ ਲੜਾਈ।
ਹਾਏ, ਮੇਰਾ ਲੱਕ ਪੀੜ ਹੋਣ ਲੱਗ ਪਿਆ, ਮੇਰੀ ਲੱਤ ਪੀੜ ਹੋਣ ਲੱਗ ਪਈ।
ਚੱਲ ਚੱਲ
ਚੱਲ ਕੋਈ ਗੱਲ ਨਹੀਂ, ਬੈਠੋ ਬੈਠੋ,
ਹਾਏ ਹਾਏ, ਮੇਰਾ ਲੱਕ ਗਿਆ ਈ। ਹਾਏ ਹਾਏ।
ਚੱਲ ਬੈਠ, ਮੈਂ ਘੁੱਟ ਦਿੰਦੀ, ਚੱਲ ਬੈਠ।
ਨੀ ਸਹਿਬਾ, ਸਹਿਬਾ ਇੰਜ ਕਰ, ਮੇਰੀ ਗੱਲ ਸੁਣ।
ਬਹਿ ਜਾ, ਮੈਂ ਘੁੱਟ ਦਿੰਨੀ ਤੁਹਾਨੂੰ।
ਹਾਏ ਹਾਏ, ਨੀ ਸਹਿਬਾ, ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉੱਥੇ ਨਾ ਮੇਰਾ ਮੋਬਾਈਲ ਨਾ, ਮੇਰੇ ਮੁੰਡੇ ਨੂੰ ਫੋਨ ਕਰੀ ਜਰਾ ਕੁ ਮੇਰੇ ਮੋਬਾਈਲ ਤੋਂ।
ਤੇ ਨਾ ਬੋਲਦੇ ਦੀਦੀ ਕਿਉਂ? ਹਾਂ ਹੁਣ ਹਾਏ ਹਾਏ ਲਾਇਆ ਹੋਇਆ ਜੇ, ਉਹਨੂੰ ਵੀ ਤਾਇਆ ਜੇ ਵਿਚਾਰੀ ਨੂੰ, ਉਹ ਕੁਛ ਕਹਿੰਦੀ ਥੋੜੀ ਪਈ ਕਿਸੇ ਨੂੰ। ਹੂੰ ਉਹਨੂੰ ਕੀ ਕਹਿਣਾ ਜੀ ਹੁਣ?
ਮੇਰੇ ਮੋਬਾਈਲ ਤੇ ਫੋਨ ਕਰੀ ਉਹਨੂੰ, ਕੋ ਡਾਕਟਰ ਨੇ ਪਰਚੀ ਲਿਖ ਕੇ ਦਿੱਤੀ ਸੀ ਦਰਦਾਂ ਦੀਆਂ ਗੋਲੀਆਂ ਦੀਆਂ, ਉਹ ਆਪਣੇ ਫੋਨ ਤੇ ਸੈਂਡ ਕਰਵਾ ਲਾ।
ਕੀ ਕਹਿਣਾ ਉਹਨੂੰ? ਹੂੰ
ਆ ਹੈਪੀ ਕੋ ਦਵਾਈਆਂ ਫੜ ਕੇ ਲਿਆ ਦੇ ਮੈਨੂੰ। ਹਾਏ ਓਏ,
ਉਹ ਕੋਈ ਗੱਲ ਨਹੀਂ, ਮੇਰੇ ਕੋਲ ਦਰਦ, ਉਹ ਚਾਹੀ ਮੇਰੇ ਕੋਲ ਦਰਦ ਦੀ ਗੋਲੀ ਪਈ ਹੈ, ਵੇਖ ਲੈਣੀ।
ਕੋਈ ਨੀ, ਲਿਆ ਦੇ, ਲਿਆ ਦੇ, ਲਿਆ।
ਚੱਲ ਚੁੱਪ ਕਰ,
ਆ ਚੱਲ ਚੱਲ
ਨਹੀਂ, ਉਹ ਦਰਦ ਦੀ ਗੋਲੀ ਨਾਲ ਨਹੀਂ, ਪੂਰੇ ਪੂਰੇ ਪੱਤੇ ਲਿਆ ਦੇ।
ਮੰਜੂ, ਉਹ ਕਹਿਣ ਡਈ ਨਾ ਮੈਨੂੰ ਦਵਾਈ ਲਿਆ ਦੇ, ਹੈ ਤੇ ਇੰਜ ਕਰ, ਇਹਨੂੰ ਪੂਰਾ ਪੱਤਾ ਹੀ ਲਿਆ ਦੇ।
ਆਹੋ ਭਾਬੀ, ਜਾ ਲਿਆ ਦੇ, ਜਾ। ਮੇਰੀ ਗੱਲ ਸੁਣ, ਲਿਆ ਦੇ ਪੱਤਾ।
ਲਿਆ ਦਿੰਦੀ।
ਮੇਰੀ ਗੱਲ ਸੁਣ, ਜੇ ਚੱਲੀ ਆ ਨਾ,
ਆ ਚੱਲ ਜਾ।
ਹੂੰ
ਉਹਦੇ ਕੋ ਨਾ ਇੱਕ ਬੋਰੋ ਪਲੱਸ ਕਰੀਮ ਆ, ਮੇਰੀਆਂ ਅੱਡੀਆਂ ਫਟੀਆਂ ਹੋਈਆਂ, ਉਹ ਵੀ ਲਿਆ ਦੇ। ਤੇਰੇ ਜੀਜੇ ਦੀਆਂ ਵੀ ਫਟੀਆਂ, ਉਹ ਬੋਰੋਲੀਨ ਲਾਂਦਾ, ਉਹ ਵੀ ਲਿਆਵੇਂ, ਠੀਕ ਆ?
ਹੂੰ ਹੋਰ ਕੁਛ ਰਹਿ ਗਿਆ?
ਆ ਆਹੋ, ਉਹ ਨਾ ਇੱਕ ਕੈਂਡਿਡ ਬੀ ਆਂਦਾ ਪਾਊਡਰ, ਉਹ ਵੀ ਲੈ ਆਵੀਂ, ਚੰਗਾ?
ਉਹ ਤੇ ਜ਼ਖਮਾਂ ਵਾਸਤੇ ਹੁੰਦਾ ਵਾ,
ਨਹੀਂ, ਉਹਦੇ ਜ਼ਖਮ ਨਹੀਂ ਹੋਏ, ਉਹਦੇ ਪੈਰਾਂ ਦੀਆਂ ਉਂਗਲਾਂ ਗਲ ਗਈਆਂ ਠੰਡ ਕਰਕੇ।
ਤੇ ਉਹ ਜ਼ਖਮ ਹੀ ਹੋ ਗਏ।
ਆਹੋ, ਲੈ ਆਵੀਂ।
ਚੱਲ ਲੈ ਨੀ, ਹੋਰ ਵੀ ਯਾਦ ਕਰ ਲਓ ਤੇ ਪਹਿਲਾਂ ਤੁਸੀਂ ਰੋਟੀ ਖਾਓ ਤੇ ਫੇਰ ਮੈਂ ਜਾਨੀ ਲੈਣ।
ਆਹ ਨਹੀਂ, ਪਹਿਲਾਂ ਪੱਤੇ ਲਿਆ ਦੇ। ਹਾਏ ਹਾਏ, ਨੀ ਮਾਏ ਮੇਰੀਏ,
ਚੱਲ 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 ਚੱਲ, ਕੋਈ ਨੀ, ਲਿਆ ਲਿਆ ਦਿੰਦੀ, ਲਿਆ ਦਿੰਦੀ, ਲਿਆ ਦਿੰਦੀ।
ਚੱਲ ਚੁੱਪ ਕਰ ਜਾ ਹੁਣ, ਕੁਛ ਨੀ ਹੋਇਆ।
ਨੀ ਮਾਏ ਮੇਰੀ ਏ, ਮੈਨੂੰ ਕੰਦੀ ਤੇਰਾ ਇੱਟ ਮਾਰ ਕੇ ਸਿਰ ਪਾੜ ਦੇਣਾ।
ਹਾਂ,
ਨੀ ਮਾਏ ਮੇਰੀਏ, ਹਾਏ ਤੇਰੇ ਸਾਹਮਣੇ।
ਅੱਛਾ, ਲੈ ਪਾੜ ਕੇ ਤੇ ਵਿਖਾਂਦੀ, ਹਜੇ ਮਾਂ ਜਿੰਦੀ ਏ।
ਨੀ ਜਿੰਦੀ ਤੂੰ ਹੈਗੀ ਤੇ ਆ, ਪਰ ਮੇਰਾ ਸਿਰ ਪਾੜ ਦਿੰਦੀ ਚਾਈ।
ਨਹੀਂ, ਹੁਣ ਪਾੜਦੀ ਤੇ ਫੇਰ ਸੀ ਨਾ। ਆ ਉਹਨੂੰ ਮੇਰਾ ਡੰਡਾ ਇੱਕ ਵੱਜਿਆ ਨਾ, ਹਜੇ ਭੁੱਲਿਆ ਨੀ ਉਹਨੂੰ ਜਿਹੜਾ ਮੈਂ ਠੋਕਿਆ ਉਹਨੂੰ।
ਹਾਏ ਨੀ ਚਾਲੀ ਸਾਲ ਤੋਂ ਚਾਈ ਤੇਰਾ ਡੰਡਾ ਹੀ ਵੱਜਣ ਡਿਆ, ਅਜੇ ਤੱਕ ਵੱਜਿਆ ਤੇ ਹੈ ਨੀ।
ਆ ਆ ਚੱਲ ਚੱਲ, ਤੂੰ ਚੁੱਪ ਕਰ ਜਾ, ਤੂੰ ਹੌਸਲਾ ਕਰ, ਚੁੱਪ ਕਰ ਜਾ ਚੱਲ।
ਕੋਈ ਹਾਲ ਨਹੀਂ ਮਾਵਾਂ ਧੀਆਂ ਦਾ। ਉਹ ਵਿਚਾਰੀ ਨੇ ਕਿਤੇ ਜਾਣਾ ਸੀ ਉਹ ਤੇ ਸਿਆਪਾ ਮੇਰੇ ਜੋਗਾ ਪਾ ਗਈ ਹੈ। ਮੈਨੂੰ ਦਵਾਈਆਂ ਲਿਆ ਦੇ, ਚੱਲ ਇੱਕ ਅੱਧੀ ਗੋਲੀ ਤੇ ਲਿਆਣੀ ਲਿਆਣੀ, ਪੱਤਾ ਦਵਾਈਆਂ ਦਾ, ਉੱਤੋਂ ਕਰੀਮਾਂ, ਕਈ ਕੁਛ। ਹਾਂ, ਆ ਗਈ ਹੈ?
ਹਾਂਜੀ ਹਾਂਜੀ ਚਾਚੀ ਜੀ।
ਅੱਜ ਜਲਦੀ ਆ ਗਈ ਹੈ?
ਹਾਂਜੀ ਹਾਂਜੀ, ਅਜੇ ਕੰਮ ਨਹੀਂ ਸੀਗਾ ਇੰਨਾ।
ਚੱਲ ਮੇਰੀ ਗੱਲ ਸੁਣ, ਤੇਰੀ ਭੂਆ ਆਈ ਹੋਈ ਓ।
ਅੱਛਾ, ਚਲੋ ਮੈਂ ਮਿਲ।
ਨੀ ਚੁੱਪ ਕਰ, ਤੈਨੂੰ ਮਿਲਣ ਦੀ ਪੈ ਗਈ ਹੈ। ਉਹ ਉਹ ਮਿਲਣ ਵਾਲੀ ਭੂਆ ਨਹੀਂ ਹੈਗੀ, ਉਹ ਹੋਰ ਹੀ ਭੂਆ ਹੁੰਦੀ ਹੈ ਜਿਹੜੀ ਮਿਲਣ ਵਾਲੀਆਂ ਹੁੰਦੀਆਂ ਵਾ।
ਕੀ ਹੋਇਆ?
ਤੂੰ ਚੁੱਪ ਕਰਕੇ ਨਾ ਆਪਣੇ ਪੇਕੇ ਚਲੀ ਜਾ ਦੋ ਦਿਨ।
ਪੇਕੇ?
ਆਹੋ। ਨੀ ਭੈਣ, ਪਤਾ ਨਹੀਂ ਇੱਥੇ ਕੀ ਬਣਨਾ ਤੇ ਕੀ ਨਹੀਂ ਬਣਨਾ, ਇੱਕ ਦੂਜੇ ਦਾ ਤੇ ਸਿਰ ਪਾਟਣ ਚ ਲੱਗੀਆਂ ਹੀ ਆਈ ਉਹ।
ਹੈਂ?
ਹਾਂ, ਪਤਾ ਨਹੀਂ ਬਣੀ ਭੈਣ ਜੀ ਨੇ ਕਿਹਾ ਮੈਂ ਤੇਰਾ ਸਿਰ ਪਾੜ ਦੇਣਾ ਇੱਟ ਦੇ ਨਾਲ, ਝਾਈ ਨੇ ਡਾਂਗ ਫੜ ਲਈ, ਕਈ ਕੁਛ ਕਰ ਲਏ।
ਕੀ ਹੋ ਗਿਆ ਹੁਣ?
ਹੁਣ ਤੇ ਸਿਆਪਾ ਮਕਾਨ ਵਾਸਤੇ ਮੈਂ ਦਵਾਈ ਲੈਣ ਚੱਲੀ ਓ।
ਤੇ ਮੈਂ ਵੀ ਚੱਲਣਾ ਤੁਹਾਡੇ ਨਾਲ।
ਨੀ ਤੂੰ ਭੈਣ, ਤੈਨੂੰ ਮੈਂ ਜਿੱਥੇ ਕਹਿਣ ਡਈ ਤੂੰ ਉੱਥੇ ਜਾ, ਮੈਂ ਰੋਟੀ ਆਪੇ ਖਵਾ ਦਾਂਗੀ।
ਦੋ ਦਿਨ? ਉਹ ਦੋ ਦਿਨ ਕਿਤਨਾ ਸਰਨਾ ਫਿਰ ਹੁਣ?
ਨੀ ਮੇਰੀ ਗੱਲ ਸੁਣ, ਤੇਰਾ ਸਰਨਾ ਜਾਂ ਨਹੀਂ ਸਰਨਾ, ਸਾਡਾ ਸਰ ਜਾਣਾ ਈ।
ਕਿਉਂ?
ਮੇਰੀ ਗੱਲ ਸੁਣ, ਉਹ ਵੀ ਬੜੀ ਚਲਾਕ ਈ। ਅੱਜ ਹੈਗੀ ਨੌ ਤਰੀਕ, ਉਹਨੂੰ ਪਤਾ ਨੌ ਨੂੰ ਜਾਂ ਦਸ ਨੂੰ ਮਿਲਦੀ ਤਨਖਾਹ, ਤੇ ਉਹ ਤੇਰੀ ਤਨਖਾਹ ਲੁੱਟ ਪੁੱਟ ਕੇ ਉਹਨੇ ਲੈ ਜਾਣੀ। ਭੈਣ ਮੇਰੀ, ਜਾ ਚਲੀ ਜਾ ਪੁੱਤਰ।
ਇਸ ਤਰ੍ਹਾਂ ਹੀ?
ਇਸ ਤਰ੍ਹਾਂ ਹੀ ਤੇਰੇ ਕੱਪੜੇ ਆ ਨਾ, ਮੈਂ ਆਪੇ ਭੇਜ ਦਾਂਗੀ। ਮੈਂ ਆਉਣਾ ਬਾਜ਼ਾਰ, ਸਮਾਨ ਲੈਣ ਆਵਾਂ ਤੇ ਮੈਂ ਫੋਨ ਕਰਾਂਗੀ, ਤੂੰ ਥੱਲਿਓਂ ਫੋਨ 'ਚ ਨਾ ਸਮਝਿਆ ਕਰ, ਤੂੰ ਜਾ।
ਚਲੋ ਆਜੋ, ਤੁਸੀਂ ਵੀ ਦਵਾਈ ਲੈ ਲਿਓ ਅੱਗੋਂ ਹੀ।
ਨਹੀਂ, ਮੈਂ ਤੇ ਆਪੇ ਲੈ ਲਾਂਗੀ, ਤੂੰ ਤੇ ਜਾ ਹਾਂ ਪਹਿਲਾਂ। ਚੱਲ ਮੈਂ ਦਵਾਈ ਫੜ ਹੀ ਲਿਆਵਾਂ, ਉਹਨੇ ਤੇ ਵਕਤ ਪਾ ਦੇਣਾ। ਜਾਵਾਂ ਜਾਂ ਨਾ ਜਾਵਾਂ ਦਵਾਈ ਲੈਣ? ਤਾਂ ਕੁੜੀ ਨੂੰ ਤੇ ਮੈਂ ਭੇਜ ਦਿੱਤਾ ਵਾ। ਹਾਏ ਹਾਏ, ਨੀ ਇੰਨੀ ਠੰਡ, ਉੱਤੋਂ ਧੁੰਦ ਕਿੰਨੀ ਪਈ ਹੋਈ। ਉਧਰੋਂ ਮੈਨੂੰ ਝਾਈ ਨੇ ਕਹਿ ਤਾ ਇਹ ਲੈ ਆ ਕੜੀ ਪੱਤਾ ਲੈ ਕੇ ਆ, ਮੇਰੀ ਧੀ ਨੇ ਆਉਣਾ ਵਾ, ਪੋਹਾ ਬਣਾਉਣਾ। ਉੱਤੋਂ ਕਹਿੰਦੀ ਮੇਰੇ ਪੈਸੇ ਲੱਭ ਕੇ ਲਿਆ, ਮੇਰੇ ਪੈਸੇ ਡਿੱਗ ਗਏ। ਬੈਠੀ ਤੇ ਝਾਈ ਇੱਥੇ ਹੀ ਹੋਈ ਸੀ, ਵੈਸੇ ਮੰਜੇ ਤੇ ਹੀ ਬੈਠੀ ਦੀ ਸੀ ਝਾਈ। ਮੈਂ ਪੈਸੇ ਕਿੱਥੋਂ ਲੱਭਾਂ, ਆਪਣੇ ਕੋਲੋਂ ਦੇ ਦਾਂਗੀ। ਜੇ ਮੈਂ ਲੱਭਦੀ ਰਹੀ ਨਾ ਤੇ ਮੈਂ ਕੁੰਗੜ ਜਾਣਾ, ਪਰ ਝਾਈ ਨੂੰ ਕੁਛ ਨਹੀਂ ਹੋਣਾ, ਆਪ ਤੇ ਨਿੱਘੀ ਹੋਈ ਹੋਈ। ਦੱਸ ਹੁਣ ਕਹਿੰਦੀ ਮੇਰੀ ਧੀ ਨੇ ਆਣਾ, ਕੜੀ ਪੱਤਾ ਲੈ ਕੇ ਆ, ਨਿੰਬੂ ਲਾ ਕੇ ਲਿਆ ਬਾਹਰੋਂ, ਪੋਹਾ ਬਣਾ। ਮੈਂ ਕਹਿੰਦੀ ਹੇ ਪਰਮਾਤਮਾ, ਇੰਨੀ ਠੰਡ ਹੈਗੀ ਓ ਤੇ ਅੱਜ ਘਰ ਹੀ ਬੈਠੇ, ਆਵੇ ਹੀ ਨਾ ਅੱਜ। ਜੇ ਨਾ ਆਈ ਤੇ ਉਹਨੇ ਝਾਈ ਨੂੰ ਕਹਿ ਦੇਣਾ, ਝਾਈ ਪੈਕ ਕਰਕੇ ਲੈ ਆ ਮੇਰੇ ਵਾਸਤੇ। ਕਿਸੇ ਪਾਸੇ ਨਹੀਂ ਜੀਣ ਦੇਣਾ। ਹੁਣ ਲਾਵਾਂ ਜਾਂ ਨਾ ਲਾਵਾਂ? ਉੱਤੋਂ ਮੈਨੂੰ ਪੈਸੇ ਨਹੀਂ ਲੱਭਦੇ ਪਏ। ਲੈ ਉੱਤੋਂ ਗੱਡੀਆਂ ਵੇਖ, ਉੱਦਾਂ ਹੀ ਰੱਖ ਦਿੰਦੇ ਆ ਤੇ ਬਾਅਦ 'ਚੋਂ ਸਾਫ਼ ਕਰਨ ਨੂੰ ਮੈਂ। ਠੰਡ ਬੜੀ ਆ, ਕੜੀ ਪੱਤਾ ਹੀ ਲਾ ਲੈਂਦੀ ਹਾਂ ਥੋੜ੍ਹਾ ਜਿੰਨਾ, ਝਾਈ ਨੂੰ ਤਸੱਲੀ ਹੋ ਜਾਏਗੀ ਕਿ ਇਹਨਾਂ ਨੇ ਲਾਇਆ ਵਾ। ਮੈਂ ਲਾ ਲੈਂਦੀ ਹਾਂ। ਇਸ ਤਰ੍ਹਾਂ ਕਰਦੀ ਹਾਂ, ਝਾਈ ਨੂੰ ਨਾ ਪੈਸੇ ਆਪਣੇ ਕੋਲੋਂ ਹੀ ਦੇ ਦਿੰਦੀ ਹਾਂ ਤੇ ਕਹਿ ਦਾਂਗੀ ਲੱਭ ਪਏ ਆ। ਪਰ ਹੈਗੀ ਤੇ ਉਹ ਸ਼ੈਤਾਨ ਹੈ, ਉਹਨੇ ਸਮਝ ਜਾਣਾ। ਚੱਲ ਦੇਖੀ ਜਾਏਗੀ, ਠੰਡ 'ਚ ਮਰਨਾ ਥੋੜ੍ਹੀ ਆ ਮੈਂ।
ਨਵੇਂ ਸੂਟ ਇਹ ਆਏ ਕਿਉਂ ਨਹੀਂ? ਉਹ ਤਾਂ ਕਹਿੰਦੀ ਸੀ ਮੈਂ ਦੇ ਦਿਆਂਗੀ ਬੁਟੀਕ ਵਾਲੀ। ਮੰਜੂ ਨੂੰ ਵੀ ਪਤਾ ਮੈਂ ਜਾਣਾ ਗਾ ਵਾ। ਤੇ ਦੱਸ ਕਿੱਥੇ ਉਹ ਸੂਟ ਦਿੱਤੇ ਕਿਉਂ ਨਹੀਂ, ਇੰਨੇ ਦਿਨ ਹੋ ਗਏ? ਇਹ ਮੰਜੂ ਨੂੰ ਪੁੱਛਣੀ ਆ, ਮੰਜੂ ਨੂੰ ਤਾਂ ਪਤਾ ਮੈਂ ਜਾਣਾ ਹੈਗਾ ਵਾ। ਸਮਝ ਨਹੀਂ ਆਉਂਦੀ, ਇੰਨੇ ਦਿਨ ਹੋ ਗਏ ਸੂਟ ਦਿੱਤੇ ਕਿਉਂ ਨਹੀਂ ਉਹਨੇ। ਵੇਖਣੀ ਆ ਕੀ ਹਿਸਾਬ ਹੈ, ਦੇ ਕੇ ਕਿਉਂ ਨਹੀਂ ਗਈ? ਪਰ ਉਹਨੇ ਤਾਂ ਕਿਹਾ ਮੈਂ ਇੱਕ ਅੱਧੇ ਦਿਨ 'ਚ ਤੁਹਾਨੂੰ ਸੀ ਕੇ ਦੇ ਦਾਂਗੀ। ਨਾ ਮੰਜੂ ਦਾ ਆਇਆ ਨਾ ਮੇਰਾ ਆਇਆ ਵਾ। ਉਹਨੇ ਵੀ ਤਾਂ ਕੱਲ੍ਹ ਜਾਣਾ ਵਾ, ਉਹਦੇ ਵੀ ਫੰਕਸ਼ਨ ਹੈਗਾ ਪੇਕਿਆਂ ਦੇ ਵਿੱਚ, ਉਹਨੇ ਜਾਣਾ ਵਾ ਕੱਲ੍ਹ। ਮੰਜੂ, ਮੰਜੂ,
ਹਾਂਜੀ।
ਉਹ ਸੂਟ ਭੇਜੇ ਨਹੀਂ ਉਹਦੇ ਟੇਲਰ ਨੇ ਅਜੇ ਤੱਕ?
ਸੂਟ?
ਹਾਂ।
ਸੂਟ ਤੇ ਭੇਜ ਦਿੱਤੇ ਉਹਨੇ, ਮੈਨੂੰ ਤੇ ਪਤਾ ਨਹੀਂ ਹੈਗਾ। ਉਹ ਤੇ ਕਹਿੰਦਾ ਸੀ ਮੈਂ ਸੀ ਦਿੱਤੇ ਹੋਏ ਆ ਤੇ ਮੈਂ ਭੇਜ ਦੇਵਾਂਗਾ।
ਤੇ ਤੈਨੂੰ ਪਤਾ ਮੈਂ ਜਾਣਾ ਗਾ, ਤੇ ਫੇਰ ਤੈਨੂੰ ਫੋਨ ਕਰ ਉਹਨੂੰ ਪੁੱਛ ਵੇ ਭੇਜੇ ਕਿਉਂ ਨਹੀਂ ਸੂ।
ਚਲੋ ਉਹ ਤੇ ਮੈਂ ਪੁੱਛ ਲੈਣੀ, ਮੈਂ ਇਹੀ ਸਮਝਿਆ, ਮੈਂ ਕਿਹਾ ਸ਼ਾਇਦ ਕਿ ਤੁਹਾਨੂੰ ਦੇ ਗਿਆ ਹੋਣਾ ਕਿਤੇ।
ਨਹੀਂ, ਮੈਂ ਤੇ ਨਹੀਂ ਕੋਈ ਵੀ ਦੇਖ ਗਿਆ।
ਚਲੋ ਕੋਈ ਗੱਲ ਨੀ, ਮੈਂ ਉਹਨੂੰ ਪੁੱਛ ਲੈਣੀ ਆ।
ਆ ਪੁੱਛ ਫਿਰ ਫੋਨ ਕਰਕੇ।
ਪੁੱਛ ਲੈਣੀ, ਪੁੱਛ ਲੈਣੀ।
ਮੈਂ ਵੀ ਅੱਜ ਜਾਣਾ, ਕੱਲ੍ਹ ਤੂੰ ਜਾਣਾ, ਤੇਰੇ ਪੇਕਿਆਂ 'ਚ ਫੰਕਸ਼ਨ ਹੈਗਾ ਵਾ।
ਹਾਂ, ਉਹ ਤੇ ਹੈ ਹੀ ਹੈ।
ਹਾਂ, ਤੇ ਸੂਟਾਂ ਦੀ ਤਾਂ ਸਾਨੂੰ ਲੋੜ ਹੈਗੀ ਹੈ।
ਕੋਈ ਗੱਲ ਨੀ, ਮੈਂ ਪੁੱਛ ਲੈਣੀ ਉਹਨੇ।
ਲੋੜ ਪਿੱਛੇ ਸਵਾਏ ਤੇ ਟਾਈਮ ਸਿਰ ਮਿਲੇ ਨਾ ਤੇ ਫਾਇਦਾ ਕੀ ਹੋਇਆ?
ਨਹੀਂ ਨਹੀਂ, ਉਹ ਤੇ ਹੈ ਹੀ। ਕੋਈ ਗੱਲ ਨੀ, ਮੈਂ ਪੁੱਛ ਲੈਣੀ ਆ।
ਹਾਂ, ਪੁੱਛ ਫਿਰ ਜਰਾ ਫੋਨ ਕਰਕੇ ਪੁੱਛ ਉਹਨੂੰ।
ਪੁੱਛ ਲੈਣੀ, ਪੁੱਛ ਲੈਣੀ, ਪੁੱਛ ਲੈਣੀ।
ਹਾਂ।
ਕੋਈ ਹਾਲ ਨਹੀਂ ਇਹਦਾ। ਪਹਿਲਾਂ ਵੀ ਇਹਨੇ ਇੱਕ ਵਾਰੀ ਨਾ ਇਸ ਤਰ੍ਹਾਂ ਹੀ ਕੀਤਾ ਸੀ। ਸੂਟ ਕਦੀ ਨਹੀਂ ਇਸ ਮੁੰਡੇ ਨੇ ਨਾ ਟਾਈਮ ਸਿਰ ਦਿੱਤੇ। ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ। ਕੀ ਗੱਲ, ਸੂਟ ਨਹੀਂ ਦਿੱਤੇ ਬੰਟੀ ਤੂੰ?
ਸੂਟ?
ਹਾਂ, ਸੂਟ, ਸਾਡੇ ਸੂਟ ਤੂੰ ਕਦੀ ਨਹੀਂ ਟਾਈਮ ਸਿਰ ਬੇਟਾ ਸੂਟ ਦਿੰਦਾ ਸਾਡੇ।
ਕਿਹੜੇ ਸੂਟਾਂ ਦੀ ਗੱਲ ਕਰਨ ਡੇ ਜੇ?
ਜਿਹੜੇ ਮੈਂ ਮੇਰਾ ਸੂਟ ਹੈਗਾ ਇੱਕ ਲਾਲ ਰੰਗ ਦਾ ਤੇ ਪੁਸ਼ਪਿੰਦਰ ਭੈਣ ਜੀ ਦਾ ਸੂਟ ਹੈਗਾ, ਦੋ ਸੂਟ ਤੈਨੂੰ ਦੇ ਕੇ ਆਏ ਸੀ ਅਸੀਂ, ਤੈਨੂੰ ਕਿਹਾ ਸੀ ਪਾਣੇ ਆ, ਤੇ ਤੂੰ ਕਦੀ ਨਹੀਂ ਚੀਜ਼ ਟਾਈਮ ਸਿਰ ਦਿੰਦਾ।
ਮੈਡਮ ਜੀ, ਗੁੱਸਾ ਨਾ ਕਰੋ, ਮੈਂ ਸੂਟ ਫੜਾ ਗਿਆ ਵਾਂ।
ਸੂਟ ਫੜਾ ਗਿਆ?
ਘਰ ਪਤਾ ਕਰੋ, ਮੈਂ ਦੇ ਗਿਆ ਸੀਗਾ ਸ਼ਾਮ ਨੂੰ ਕ- ਸੂਟ ਤੁਹਾਡੇ ਘਰੇ।
ਸਾਡੇ ਘਰ ਕਿਹਨੂੰ ਦੇ ਕੇ ਗਿਆ ਮੈਂ?
ਜੀ।
ਮੈਂ ਸ਼ਾਮ ਨੂੰ ਝਾਈ ਨੂੰ ਦੇ ਗਿਆ ਸੂਟ ਸ਼ਾਮ ਨੂੰ।
ਝਾਈ ਜੀ ਨੂੰ ਦੇ, ਜੇ ਤੂੰ ਸੂਟ ਦੇ ਕੇ ਗਿਆ ਤਾਂ ਝਾਈ ਸਾਨੂੰ ਦੱਸਦੀ ਨਾ।
ਮੈਡਮ, ਪਤਾ ਕਰ ਲਓ, ਮੈਂ ਸੱਚੀ ਦੇ ਕੇ ਗਿਆ। ਮੈਂ ਰਾਤੀ ਕੀ ਕਰਨਾ ਹੈ?
ਭਰਾਵਾ, ਸਾਡੇ ਘਰ ਹੀ ਦੇ ਕੇ ਗਿਆ ਜਾਂ ਗੁਆਂਢੀਆਂ ਘਰ ਦੇ ਗਿਆ ਮੈਂ?
ਤੁਹਾਡੇ ਘਰੇ ਦੇ ਕੇ ਗਿਆ ਜੀ। ਮੈਂ ਕਿਹੜਾ ਅੱਜ ਤੁਹਾਨੂੰ ਪਹਿਲੀ ਵਾਰੀ ਜਾਣਦਾ, ਕਈ ਸਾਲ ਹੋ ਗਏ ਮੈਨੂੰ, ਮੈਨੂੰ ਪਤਾ ਘਰ ਦਾ।
ਤੇ ਝਾਈ ਨੂੰ ਫੜਾਏ ਸੀ?
ਹਾਂਜੀ ਹਾਂਜੀ।
ਤੇ ਪੈਸੇ ਦਿੱਤੇ ਸੀ ਝਾਈ ਨੇ ਤੈਨੂੰ?
ਨਹੀਂ, ਪੈਸੇ ਨਹੀਂ ਦਿੱਤੇ, ਉਹ ਆਂਦੇ ਆਪ ਹੀ ਕਰ ਲੈਣਗੇ ਉਹ।
ਚੱਲ ਕੋ ਚੱਲ ਕੋਈ ਗੱਲ ਨੀ, ਮੈਂ ਪੁੱਛਦੀ ਝਾਈ ਨੂੰ।
ਠੀਕ ਹੈ ਜੀ।
ਠੀਕ ਹੈ ਬੇਟਾ। ਝਾਈ ਨੂੰ ਦਿੱਤੇ ਸੂਟ, ਪਰ ਝਾਈ ਨੇ ਤਾਂ ਸਾਨੂੰ ਦੱਸਿਆ ਨਹੀਂ। ਦੱਸ, ਮੈਨੂੰ ਐਵੇਂ ਬੋਲ ਪਈ ਐ ਇੰਨਾ, ਅੰਨੀ ਸਾਡੀ ਬਣੀ ਬਣਾਈ ਹੈ, ਕੀ ਸੋਚਦਾ ਹੋਏਗਾ ਅਗਲਾ। ਝਾਈ ਦਾ ਵੀ ਕੋਈ ਹਾਲ ਨਹੀਂ, ਕਮ ਸੇ ਕਮ ਦੱਸੇ ਤੇ ਸਹੀ। ਝਾਈ ਨੂੰ ਜੇ ਸੂਟ ਦੇ ਗਿਆ, ਝਾਈ ਨੇ ਸਾਨੂੰ ਦੱਸਿਆ ਕਿਉਂ ਨਹੀਂ ਹੈ?
ਮੰਜੂ, ਵੇਖ ਲੈ, ਸੂਟ ਨਹੀਂ ਆਏ। ਐਸੇ ਲਈ ਇਹਨੂੰ ਕੱਪੜਾ ਨਹੀਂ ਉਹ ਦੇਈਦਾ, ਇਹ ਟਾਈਮ ਸਿਰ ਕੱਪੜੇ ਦਿੰਦਾ ਹੀ ਨਹੀਂ।
ਉਹਦਾ ਕੋਈ ਕਸੂਰ ਨਹੀਂ ਹੈ, ਉਹ ਦੇ ਗਿਆ ਸੂਟ।
ਕਿਉਂ ਹੈ?
ਹਾਂ।
ਕਿਹਨੂੰ ਦੇ ਗਿਆ?
ਮੈਨੂੰ ਤੇ ਕਹਿੰਦਾ ਵਾ ਝਾਈ ਨੂੰ ਦੇ ਕੇ ਗਿਆ ਮੈਂ ਸੂਟ।
ਤੇ ਝਾਈ ਨੂੰ ਦੇ, ਤੇ ਝਾਈ ਨੇ ਸਾਨੂੰ ਦੱਸਿਆ ਹੀ ਨਹੀਂ।
ਮੈਨੂੰ ਕਿਉਂ ਨੀ ਪਤਾ, ਮੈਂ ਤੇ ਐਵੇਂ ਵਿਚਾਰੇ ਨੂੰ ਫਾਲਤੂ ਇੰਨਾ ਬੋਲ ਬੈਠੀ ਹਾਂ।
ਪਰ ਦੇ ਗਿਆ ਤੇ ਝਾਈ ਨੂੰ ਦੱਸਣਾ ਤੇ ਚਾਹੀਦਾ ਨਾ ਸਾਨੂੰ।
ਚੱਲ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ।
ਹਾਏ, ਪੰਗਾ ਖਾਨਾ ਜਿਹਾ। ਹਾਏ ਹਾਏ, ਸੂਟ ਤੇ ਮੈਨੂੰ ਬੰਟੀ ਦੇ ਗਿਆ ਸੀ ਤੇ ਹੁਣ ਮੈਂ ਕੀ ਕਰਾਂ? ਮੈਂ ਤੇ ਆਪਣੀ ਕੁੜੀ ਨੂੰ ਸਾਰੇ ਸੂਟ ਦੇ ਦਿੱਤੇ ਨੇ। ਹਾਏ ਹਾਏ, ਤੇ ਬਿਪਤਾ ਪੈ ਗਈ ਤੇ ਮੇਰੇ ਵਾਸਤੇ। ਉਹ ਤੇ ਬੜੀ ਮੁਸ਼ਕਲ ਹੋ ਗਈ ਹੈ। ਅੱਛਾ ਚੱਲ, ਵੇਖੀ ਜਾਏਗੀ ਜੋ ਹੋਏਗਾ ਹੁਣ ਫਿਰ, ਹੋਰ ਕੀ ਹੋ ਸਕਦਾ ਵੈ ਹੁਣ।